ਕੇਂਦਰ 'ਚ ਚਾਹੇ ਕਾਂਗਰਸ ਰਹੀ, ਚਾਹੇ ਹੁਣ ਬੀਜੇਪੀ ਹੈ, ਕੇਂਦਰ ਹਮੇਸ਼ਾ ਪੰਜਾਬ ਦੇ ਖਿਲਾਫ ਰਿਹਾ।
ਜੀ ਜੀ
ਪੰਜਾਬ ਦਾ ਦਸ ਹਜ਼ਾਰ ਕਰੋੜ ਰੁਪਇਆ ਸਿਰਫ ਜਿਹੜਾ ਆਰਡੀਐਫ ਚ ਉਹਨਾਂ ਨੇ ਜਿਹੜਾ ਹੈਗਾ ਉਹ ਨਹੀਂ ਦਿੱਤਾ। ਮਾਨ ਸਰਕਾਰ ਵੇਲੇ ਮੋਦੀ ਸਾਹਿਬ ਆਏ, ਬੜਾ ਸਵਾਗਤ ਕੀਤਾ ਉਹਨਾਂ ਦਾ, ਪੰਜ ਪੈਸੇ ਨਹੀਂ ਦੇ ਕੇ ਗਏ। ਆ ਹੁਣ ਅੱਜ ਪੰਜਾਬ ਡੁੱਬਿਆ ਪਿਆ, ਅੱਧੇ ਤੋਂ ਵੱਧ ਪੰਜਾਬ ਡੁੱਬਿਆ ਪਿਆ, ਉਹਨਾਂ ਨੂੰ ਦਿਖਦਾ ਨਹੀਂ, ਅੰਨੇ ਹੋ ਗਏ। ਉਹਦਾ ਕੇਸ ਹੈਗਾ, ਇੱਕ ਔਰਤ ਨੇ ਸ਼ਿਕਾਇਤ ਕੀਤੀ ਹੈ, ਰੇਪ ਕੇਸ ਹੈ,
ਉਹ ਤਾਂ ਇਹ ਵੀ ਕਹਿੰਦੇ ਜੀ ਜੀ ਲੇਕਿਨ ਉਹਨਾਂ ਨੇ ਇੱਕ ਗੱਲ ਆਖੀ ਸੀ ਆਪਣੇ ਬਿਆਨ ਦੇ ਵਿੱਚ ਕਿ ਸਾਡੀ ਵਿਧਾਇਕਾਂ ਦੀ, ਮੰਤਰੀਆਂ ਦੀ ਸੁਣੀ ਨਹੀਂ ਜਾਂਦੀ, ਅਫਸਰਾਂ ਦੇ ਕਹੇ ਤੇ ਚੱਲਦੇ ਨੇ।
ਐਸਾ ਕੁਝ ਨਹੀਂ ਹੈ।
ਤਾਂ ਚਮਕੌਰ ਸਾਹਿਬ ਦੇ ਵਿਧਾਇਕ ਡਾਕਟਰ ਚਰਨਜੀਤ ਸਿੰਘ ਨੇ ਜਿਹੜੇ ਉਹ ਇੱਥੇ ਮੌਜੂਦ ਨੇ, ਖੁਦ ਉਹਨਾਂ ਦੇ ਵੱਲੋਂ ਇੱਥੇ ਸੇਵਾ ਹੈ ਜਿਹੜੀ ਉਹ ਕੀਤੀ ਜਾ ਰਹੀ ਹੈ। ਤਾਂ ਤੁਸੀਂ ਦੇਖ ਸਕਦੇ ਹੋ ਕਿ ਉਹਨਾਂ ਦੇ ਵੱਲੋਂ ਇੱਥੇ ਥੈਲੇ ਲਗਾਉਣ ਦੀ ਸੇਵਾ ਹੈ ਜਿਹੜੀ ਉਹ ਕੀਤੀ ਜਾ ਰਹੀ ਹੈ। ਤਾਂ ਇੱਥੇ ਬੰਨ ਦੇ ਉੱਤੇ ਸੇਵਾ ਚੱਲ ਰਹੀ ਹੈ ਵੱਡੀ ਗਿਣਤੀ ਵਿੱਚ। ਤੁਸੀਂ ਨੌਜਵਾਨ ਨੇ ਜਿਹੜੇ ਉਹ ਵੀ ਦੇਖ ਰਹੇ ਹੋ। ਤਾਂ MLA ਚਰਨਜੀਤ ਸਿੰਘ ਨੇ ਜਿਹੜੇ, ਡਾਕਟਰ ਚਰਨਜੀਤ ਸਿੰਘ, ਉਹ ਚਮਕੌਰ ਸਾਹਿਬ ਦੇ ਵਿੱਚ ਸੇਵਾ ਕਰਦੇ ਦਿਖਾਈ ਦੇ ਰਹੇ ਨੇ। ਆਮ ਆਦਮੀ ਪਾਰਟੀ ਦੇ ਵਿਧਾਇਕ ਨੇ ਅਤੇ ਇਸ ਹਲਕੇ ਤੋਂ ਵੱਡੇ ਮਾਰਜਨ ਦੇ ਨਾਲ ਦੋ ਹਜ਼ਾਰ ਬਾਈ ਦੇ ਵਿੱਚ ਜਿੱਤੇ ਸੀ, ਜਿਨ੍ਹਾਂ ਦੇ ਵੱਲੋਂ ਅੱਜ ਇੱਥੇ ਸਤਲੁਜ ਦਰਿਆ ਦੇ ਬੰਨ੍ਹ ਉੱਤੇ ਪਿੰਡ ਦਾਊਪੁਰ ਨੇੜੇ ਸੇਵਾ ਹੈ ਜਿਹੜੀ ਉਹ ਕੀਤੀ ਜਾ ਰਹੀ ਹੈ। ਤਸਵੀਰਾਂ ਨੇ ਜਿਹੜੀਆਂ ਉਹ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਤਾਂ ਤੁਸੀਂ ਦੇਖ ਸਕਦੇ ਹੋ ਕਿ ਵਿਧਾਇਕ ਨੇ ਜਿਹੜੇ ਉਹ ਇੱਥੇ ਬੰਨ੍ਹ ਦੇ ਉੱਤੇ ਸੇਵਾ ਕਰਦੇ ਨਜ਼ਰ ਆ ਰਹੇ ਨੇ। ਤਾਂ ਤੁਸੀਂ ਦੇਖੋ ਕਿ ਕਿਸ ਪ੍ਰਕਾਰ ਪੰਜਾਬ ਦੇ ਵਿੱਚ ਇਸ ਵਕਤ ਹੜ੍ਹਾਂ ਵਾਲੇ ਹਾਲਾਤ ਨੇ ਜਿਹੜੇ ਉਹ ਬਣੇ ਹੋਏ ਨੇ। ਤਾਂ ਮੌਕੇ ਦੀਆਂ ਤਸਵੀਰਾਂ ਨੇ ਜਿਹੜੀਆਂ ਉਹ ਤੁਹਾਨੂੰ ਦਿਖਾ ਰਹੇ ਹਾਂ। ਤਾਂ ਸਤਲੁਜ ਦਰਿਆ ਦੇ ਵਿੱਚ ਲਗਾਤਾਰ ਪਾਣੀ ਦਾ ਪੱਧਰ ਆ ਜਿਹੜਾ ਉਹ ਵੱਧਦਾ ਜਾ ਰਿਹਾ ਹੈ। ਤੇ ਇੱਥੇ ਤੁਸੀਂ ਦੇਖੋ ਕਿ ਨੌਜਵਾਨਾਂ ਦੇ ਵਿੱਚ ਜਜ਼ਬਾ ਬਹੁਤ ਜ਼ਿਆਦਾ ਆ। ਨੌਜਵਾਨ ਨੇ ਜਿਹੜੇ ਇੱਥੇ ਸੇਵਾ ਕਰਦੇ ਦਿਖਾਈ ਦਿੰਦੇ ਨੇ। ਹਜ਼ਾਰਾਂ ਦੀ ਗਿਣਤੀ ਵਿੱਚ ਨੌਜਵਾਨ ਨੇ ਜਿਹੜੇ ਉਹ ਇੱਥੇ ਮੌਜੂਦ ਨੇ। ਤਾਂ ਤੁਸੀਂ ਦੇਖੋ ਕਿ ਕਿਸ ਪ੍ਰਕਾਰ ਇੱਥੇ ਸੇਵਾ ਹੈ ਜਿਹੜੀ ਉਹ ਵਿਧਾਇਕ ਦੇ ਵੱਲੋਂ ਕੀਤੀ ਜਾ ਰਹੀ ਹੈ। ਸਤਲੁਜ ਦਰਿਆ ਵੀ ਇੱਧਰ ਪੂਰੇ ਉਫਾਨ ਤੇ ਹੈ, ਪਾਣੀ ਵੀ ਇੱਥੇ ਘੁੰਮਦਾ ਹੈ ਜਿਹੜਾ ਉਹ ਤੁਹਾਨੂੰ ਦਿਖਾਈ ਦਿੰਦਾ ਹੈ। ਤਾਂ ਇੱਥੇ ਵਿਧਾਇਕ ਨੇ ਜਿਹੜੇ ਉਹਨਾਂ ਦੇ ਵੱਲੋਂ ਸੇਵਾ ਹੈ ਜਿਹੜੀ ਉਹ ਕੀਤੀ ਜਾ ਰਹੀ ਹੈ। ਨੌਜਵਾਨ ਵੀ ਵੱਡੇ ਜੋਸ਼ ਦੇ ਵਿੱਚ ਦਿਖਾਈ ਦੇ ਰਹੇ ਨੇ ਤੇ ਅੱਗੇ ਥੈਲੇ ਨੇ ਜਿਹੜੇ ਉਹ ਨੌਜਵਾਨਾਂ ਵੱਲੋਂ ਪਾਸ ਨੇ ਜਿਹੜੇ ਉਹ ਕੀਤੇ ਜਾ ਰਹੇ ਨੇ। ਵਿਧਾਇਕ ਨੇ ਜਿਹੜੇ ਉਹ ਖੁਦ ਇੱਥੇ ਸੇਵਾ ਕਰਦੇ ਨੇ ਜਿਹੜੇ ਉਹ ਦਿਖਾਈ ਦੇ ਰਹੇ ਨੇ। ਤਾਂ ਹਜ਼ਾਰਾਂ ਦੀ ਗਿਣਤੀ ਵਿੱਚ ਨੌਜਵਾਨ ਨੇ। ਸਤਲੁਜ ਦਰਿਆ ਦੇ ਵਿੱਚ ਕਦੇ ਪਾਣੀ ਵੱਧ ਜਾਂਦਾ ਹੈ, ਕਦੇ ਘਟ ਜਾਂਦਾ ਹੈ ਤੇ ਪਿਛਲੇ ਕੁਝ ਦਿਨਾਂ ਤੋਂ ਇੱਥੇ ਹਾਲਾਤ ਨੇ ਜਿਹੜੇ ਉਹ ਦੇਖਣ ਵਾਲੇ ਮਿਲਦੇ ਨੇ। ਤਾਂ ਵੀ ਗੱਲਬਾਤ ਕਰਦੇ ਹਾਂ। ਤਾਂ ਸਰ ਕਿ ਕਿਸ ਤਰ੍ਹਾਂ ਦੇ ਹਾਲਾਤ ਦੇਖਦੇ ਹੋ, ਪੰਜਾਬ ਦੇ ਉੱਤੇ ਵੱਡੀ ਮੁਸੀਬਤ ਪਈ ਹੈ?
ਦੇਖੋ, ਪੰਜਾਬ ਪੰਜਾਬ ਪੰਜਾਬੀਆਂ ਨੂੰ ਹਮੇਸ਼ਾ ਮੁਸੀਬਤਾਂ ਹੀ ਨਿੱਤ ਮੁਸੀਬਤਾਂ ਪੈਂਦੀਆਂ, ਪਰ ਪੰਜਾਬੀ ਕਦੇ ਪਿੱਛੇ ਨਹੀਂ ਹਟਦੇ।
ਜੀ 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 ਜੀ
ਅੱਜ ਸਾਰੇ ਪੰਜਾਬ 'ਚ ਮੁਸੀਬਤ ਹੈ, ਕਿਤੇ ਹੋਰ ਮੁਸੀਬਤ ਹੋਵੇ ਦੇਸ਼ 'ਚ, ਪੰਜਾਬੀ ਸਭ ਤੋਂ ਪਹਿਲਾਂ ਪਹੁੰਚਦੇ ਆ।
ਜੀ ਜੀ ਜੀ।
ਦੇਸ਼ ਤੋਂ ਬਾਹਰ ਮੁਸੀਬਤ ਹੋਵੇ, ਉੱਥੇ ਪੰਜਾਬੀ ਸਭ ਤੋਂ ਪਹਿਲਾਂ ਪਹੁੰਚਦੇ ਆ।
ਜੀ। ਜੀ।
ਲੇਕਿਨ ਅੱਜ ਪੰਜਾਬ 'ਚ ਮੁਸੀਬਤ ਹੈ, ਕਿਸੇ ਸਟੇਟ ਦੀ ਕਿਸੇ ਨੇ ਵੀ ਬਿਆਨ ਤੱਕ ਨਹੀਂ ਦਿੱਤਾ।
ਜੀ। ਤਾਂ ਇਹ ਵੀ ਜੀ
ਇਹ ਕਹਿਣਾ ਤਾਂ ਬੜੀ ਦੂਰ ਹੈ, ਆ ਕੇ ਕੰਮ ਕਰਨ। ਮੈਂ ਧੰਨਵਾਦ ਕਰਦਾ ਫੌਜ ਜਿਹੜੇ ਇੱਥੇ ਪਹੁੰਚ ਕੇ ਟਾਈਮਲੀ ਉਹਨਾਂ ਨੇ ਟੈਕਨੀਕਲੀ ਦੱਸਿਆ ਵੀ ਕਿਵੇਂ ਕੰਮ ਕਰਦੇ।
ਜੀ ਜੀ। ਜੀ।
ਔਰ ਸਾਰੇ ਸਾਡੇ ਇਲਾਕਾ ਨਿਵਾਸੀ ਪੰਜਾਬੀ ਪਤਾ ਨਹੀਂ ਕਿੱਥੋਂ ਕਿੱਥੋਂ, ਕਿਹੜੇ ਕਿਹੜੇ ਪਿੰਡ ਤੋਂ ਆਏ ਹੋਏ।
ਜੀ ਜੀ ਜੀ
ਲੰਗਰ ਚੱਲ ਰਿਹਾ, ਮਟੀਰੀਅਲ ਦੀ ਕੋਈ ਕਮੀ ਨਹੀਂ ਹੈ ਜੀ, ਠੀਕ ਹੈ, ਸਾਰਾ ਮਟੀਰੀਅਲ ਆ ਰਿਹਾ, ਸਰਕਾਰ ਨਾਲ ਲੱਗੀ ਹੋਈ।
ਜੀ ਜੀ। ਤਾਂ ਜੇ ਗੱਲ ਕਰੀਏ ਕੇਂਦਰ ਸਰਕਾਰ ਦੇ ਰਵੱਈਏ ਦੀ, ਹਮੇਸ਼ਾ ਹੀ ਗੱਲਾਂ ਚੱਲਦੀਆਂ ਨੇ ਕਿ ਪੰਜਾਬ ਨਾਲ ਵਤੀਰਾ ਕੇਂਦਰ ਦਾ ਮਤਰੇਈ ਮਾਂ ਵਾਲਾ ਰਿਹਾ ਹੈ। ਕੋਈ ਵੀ ਸਰਕਾਰ ਹੋਵੇ, ਚਾਹੇ ਭਾਜਪਾ ਦੀ ਹੋਵੇ, ਚਾਹੇ ਕਾਂਗਰਸ ਦੀ ਹੋਵੇ ਜਾਂ ਹੋਰ ਵੀ ਜੋ ਸਰਕਾਰਾਂ ਬਣੀਆਂ ਨੇ। ਇਸ ਵਕਤ ਕਈ ਦਿਨ ਹੋ ਗਏ ਨੇ, ਹਫ਼ਤੇ ਤੋਂ ਵੀ ਜ਼ਿਆਦਾ ਸਮਾਂ ਹੋ ਗਿਆ ਹੈ, ਕਈ ਲੋਕਾਂ ਦੇ ਘਰ ਪਾਣੀ ਵਿੱਚ ਡੁੱਬੇ ਹੋਏ ਨੇ। ਹਾਲੇ ਤੱਕ ਜਿਹੜੀ ਕੇਂਦਰ ਸਰਕਾਰ ਦੀ ਕਾਰਗੁਜ਼ਾਰੀ ਇਸ ਮਾਮਲੇ ਨੂੰ ਲੈ ਕੇ ਹੈ, ਤਾਂ ਉਸ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਦੇਖੋ, ਕੇਂਦਰ 'ਚ ਚਾਹੇ ਕਾਂਗਰਸ ਰਹੀ, ਚਾਹੇ ਹੁਣ ਬੀਜੇਪੀ ਹੈ, ਕੇਂਦਰ ਹਮੇਸ਼ਾ ਪੰਜਾਬ ਦੇ ਖਿਲਾਫ ਰਿਹਾ।
ਜੀ। ਜੀ। ਜੀ।
ਪਚਾਸੀ ਪਰਸੈਂਟ ਕੁਰਬਾਨੀਆਂ ਦੇਸ਼ ਨੂੰ ਆਜ਼ਾਦ ਕਰਨ ਲਈ ਪੰਜਾਬੀਆਂ ਨੇ ਦਿੱਤਾ ਹੈ।
ਜੀ। ਜੀ।
ਪੰਜਾਬ ਦੇ ਹੀ ਦੋ ਟੋਟੇ ਕਰਤੇ, ਪੰਦਰਾਂ ਪਰਸੈਂਟ ਬੰਗਾਲੀਆਂ ਨੇ ਦਿੱਤਾ, ਉਹਨਾਂ ਦੇ ਦੋ ਟੋਟੇ ਕਰਤੇ। ਆ ਜਿਹੜੀ ਰੈੱਡ ਕਲਿਫ ਲਾਈਨ ਹੈ, ਜਿਹੜੀ ਡਿਵਾਈਡ ਕਰਦੀ ਹੈ ਪੰਜਾਬ ਆਪਣੇ ਹਿੰਦੁਸਤਾਨ ਤੇ ਪਾਕਿਸਤਾਨ ਨੂੰ, ਇਹ ਜਿਸ ਬੰਦੇ ਨੇ ਲਾਈਨ ਖਿੱਚੀ ਉਹਨੂੰ ਕੋਈ ਪਤਾ ਵੀ ਨਹੀਂ ਸੀ ਵੀ ਰੈੱਡ ਰੈੱਡ ਕਲਿਫ ਨੂੰ ਕਿ ਕਿੱਥੇ ਕਰਤਾਰਪੁਰ ਸਾਹਿਬ ਤਿੰਨ ਕਿਲੋਮੀਟਰ ਤੇ ਹੈ, ਉਹਨਾਂ ਨੇ ਉਹ ਪਾਕਿਸਤਾਨ 'ਚ ਰੱਖਤਾ।
ਜੀ। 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 ਜੀ।
ਸਾਡੇ ਨਹਿਰੂ ਜੀ ਨੇ ਕੁਝ ਨਹੀਂ ਕਿਹਾ।
ਜੀ।
ਚਾਹੀਦਾ ਤਾਂ ਇਹ ਸੀ ਕਿ ਉਹ ਸਾਡੇ ਜਿਹੜੇ ਸਥਾਨ ਹੈ ਉਹ ਪੰਜਾਬ ਚ ਆਉਂਦੇ, ਤਿੰਨ ਕਿਲੋਮੀਟਰ ਏਰੀਆ ਕਿੰਨਾ ਹੁੰਦਾ, ਲੇਕਿਨ ਪੰਜਾਬ ਨਾਲ ਵੈਰ ਕਮਾਇਆ ਇਹਨਾਂ ਨੇ ਹਲੇ ਤੱਕ।
ਜੀ। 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 ਜੇ ਗੱਲ ਜੀ ਜੀ
ਆਜ਼ਾਦੀ ਤੋਂ ਬਾਅਦ ਪਾਣੀਆਂ ਦੀ ਵੰਡ ਕੀਤੀ, ਕਾਣੀ ਵੰਡ ਇੰਦਰਾ ਗਾਂਧੀ ਨੇ ਕੀਤੀ, ਕਾਂਗਰਸੀਆਂ ਨੇ ਕੀਤੀ, ਠੀਕ ਹੈ ਜੀ।
ਜੀ
ਆ ਜਿਹੜੀ ਪੰਜਾਬ ਇੱਕ ਬਹੁਤ ਵੱਡਾ ਸੂਬਾ ਸੀ, ਕਿੱਥੇ ਕਾਬੁਲ ਕੰਧਾਰ ਤੋਂ ਲੈ ਕੇ ਮਹਾਰਾਜਾ ਰਣਜੀਤ ਸਿੰਘ ਦੇ ਵੇਲੇ ਦਿੱਲੀ ਤੱਕ, ਇੱਧਰ ਚੱਲ ਜਾਓ ਤਾਂ ਤਿੱਬਤ ਤੱਕ, ਤੇ ਇਹ ਐਡੇ ਵੱਡੇ ਪੰਜਾਬ ਦੇ ਟੋਟੇ ਕਿਹਨੇ ਕੀਤੇ?
ਜੀ ਜੀ।
ਇਹਨਾਂ ਨੇ ਕੀਤੇ ਆ।
ਜੀ ਤਾਂ ਮੈਂ ਅਗਲਾ ਸਵਾਲ ਪੁੱਛਣਾ ਚਾਹਾਂਗਾ। ਕਾਂਗਰਸ, ਬੀਜੇਪੀ ਅਤੇ ShiromaniAkali Dal ਲਗਾਤਾਰ ਤੁਹਾਡੀ ਸਰਕਾਰ ਤੇ ਸਵਾਲ ਚੁੱਕਦੇ ਨੇ। ਉਹਨਾਂ ਦਾ ਕਹਿਣਾ ਹੈ ਕਿ ਮੈਨੇਜਮੈਂਟ ਸਹੀ ਤਰੀਕੇ ਨਾਲ ਨਹੀਂ ਹੋਈ, ਪਾਣੀ ਆ ਜਿਹੜਾ ਉਹ ਸਮੇਂ ਸਿਰ ਨਹੀਂ ਛੱਡਿਆ ਗਿਆ, ਤਾਂ ਸਰਕਾਰ ਕਰਕੇ ਇਸ ਤਰ੍ਹਾਂ ਦੇ ਹਾਲਾਤ ਬਣ ਗਏ।
ਨਹੀਂ, ਮੈਨੂੰ ਇੱਕ ਗੱਲ ਦੱਸੋ, ਬੀਬੀਐਮਬੀ ਕਿਹਦੇ ਅੰਡਰ ਕੰਮ ਕਰ ਰਹੀ ਹੈ?
ਜੀ।
ਕਿਹਨੇ ਛੱਡਣਾ ਪਾਣੀ?
ਜੀ।
ਅਸਤਾ ਅਸਤਾ ਫਾਲਤੂ ਪਾਣੀ ਜਿਹੜਾ ਰੋਕਿਆ ਸੀ ਮਾਨ ਸਾਹਿਬ ਨੇ ਜਾ ਕੇ ਵੀ ਅਸੀਂ ਫਾਲਤੂ ਪਾਣੀ ਨਹੀਂ ਦੇਣਾ।
ਜੀ। ਜੀ।
ਬੀਬੀਐਮਬੀ ਕਿਹਦੇ ਇਸ਼ਾਰੇ ਤੇ ਕੰਮ ਕਰ ਰਹੀ ਹੈ? ਮੋਦੀ ਦੇ।
ਜੀ।
ਅੱਜ ਸੀਆਈਐਸਐਫ ਕਿਹਨੇ ਲਗਾਤੀ? ਪੰਜਾਬ ਨੇ ਵਿਰੋਧ ਕੀਤਾ, ਸੀਆਈਐਸਐਫ ਆਈਐਸਐਫ ਫੇਰ ਲੱਗੀ।
ਜੀ।
ਕੌਣ ਕਰਾ ਰਿਹਾ? ਮੋਦੀ ਕਰਾ ਰਿਹਾ। ਆ ਪਿੱਛੇ ਜੇ ਹੁਣੇ ਉੱਤਰਾਖੰਡ 'ਚ ਆਏ ਹੜ੍ਹ, ਨਾਲ ਦੀ ਨਾਲ ਉਹਨਾਂ ਨੂੰ ਪੈਕੇਜ ਦੇਤਾ। ਕੀ ਗੱਲ, ਪੰਜਾਬ ਉਹਨਾਂ ਨੂੰ ਦਿਖਦਾ ਨਹੀਂ?
ਪੰਜਾਬ ਦਾ ਤਾਂ ਪੈਸਾ ਵੀ ਬਹੁਤ ਰੁਕਿਆ ਹੋਇਆ ਹੈ।
ਪੰਜਾਬ ਦਾ ਦਸ ਹਜ਼ਾਰ ਕਰੋੜ ਰੁਪਇਆ ਸਿਰਫ ਜਿਹੜਾ ਆਰਡੀਐਫ ਚ ਉਹਨਾਂ ਨੇ ਜਿਹੜਾ ਹੈਗਾ ਉਹ ਨਹੀਂ ਦਿੱਤਾ।
ਜੀ
ਹੈਲਥ ਦਾ ਅੱਠ ਸੌ ਨੌ ਸੌ ਕਰੋੜ ਹੈਲਥ ਦਾ ਨਹੀਂ ਦਿੱਤਾ। ਸਾਡਾ ਜੀਐਸਟੀ ਨਹੀਂ ਦੇ ਰਹੇ। ਪੰਜਾਬ ਨਾਲ ਵਿਤਕਰਾ ਹੁੰਦਾ ਆਇਆ। ਜਦ ਪਹਿਲਾਂ ਦੋ ਹਜ਼ਾਰ ਇੱਕੀ ਚ ਮੋਦੀ ਸਾਹਿਬ ਪੰਜਾਬ ਆਏ ਸੀ, ਚਰਨਜੀਤ ਸਿੰਘ ਚੰਨੀ ਸਾਬਕਾ ਮੁੱਖ ਮੰਤਰੀ ਜਿਹੜੇ ਉਦੋਂ ਮੁੱਖ ਮੰਤਰੀ ਸੀ, ਉਹਨਾਂ ਨੇ ਰਾਹ ਰੋਕਿਆ ਤਾਂ ਮੋਦੀ ਸਾਹਿਬ ਕਹਿੰਦੇ ਮੈਂ ਚਾਲੀ ਹਜ਼ਾਰ ਕਰੋੜ ਦਾ ਪੈਕੇਜ ਦੇਣਾ ਸੀ, ਮੇਰਾ ਰਾਹ ਰੋਕ ਲਿਆ।
ਜੀ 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 ਜੀ
ਉਸ ਤੋਂ ਬਾਅਦ ਮਾਨ ਸਰਕਾਰ ਵੇਲੇ ਮੋਦੀ ਸਾਹਿਬ ਆਏ, ਬੜਾ ਸਵਾਗਤ ਕੀਤਾ ਉਹਨਾਂ ਦਾ, ਪੰਜ ਪੈਸੇ ਨਹੀਂ ਦੇ ਕੇ ਗਏ। ਆ ਹੁਣ ਅੱਜ ਪੰਜਾਬ ਡੁੱਬਿਆ ਪਿਆ, ਅੱਧੇ ਤੋਂ ਵੱਧ ਪੰਜਾਬ ਡੁੱਬਿਆ ਪਿਆ, ਉਹਨਾਂ ਨੂੰ ਦਿਖਦਾ ਨਹੀਂ, ਅੰਨੇ ਹੋ ਗਏ। ਉਹਨਾਂ ਨੂੰ ਦਿਖਦਾ ਨਹੀਂ ਕਿ ਪੰਜਾਬ ਦੇ ਪੰਜਾਬ ਲਈ ਇੱਕ ਪੈਸਾ ਅਨਾਉਂਸ ਨਹੀਂ ਹੋਇਆ, ਕੋਈ ਦੇਖਣ ਵੀ ਨਹੀਂ ਆਇਆ ਕਿ ਪੰਜਾਬ ਦੇ ਹਾਲਾਤ ਕੀ ਨੇ।
ਤੁਹਾਡੀ ਪਾਰਟੀ ਦੇ ਵਿਧਾਇਕ ਨੇ ਹਰਮੀਤ ਸਿੰਘ ਪਠਾਨ ਮਾਜਰਾ, ਉਹਨਾਂ ਵਾਲੇ ਘਟਨਾਕ੍ਰਮ ਤੋਂ ਬਾਅਦ ਤੁਹਾਡੀ ਸਰਕਾਰ ਤੇ ਵੱਡੇ ਸਵਾਲ ਨੇ ਜਿਹੜੇ ਉਹ ਚੁੱਕੇ ਜਾ ਰਹੇ ਨੇ, ਕਿਹਾ ਜਾ ਰਿਹਾ ਕਿ ਸਰਕਾਰ ਦਿੱਲੀ ਤੋਂ ਚੱਲਦੀ ਹੈ।
ਦੇਖੋ, ਹਰਮੀਤ ਸਿੰਘ ਪਠਾਨ ਮਾਜਰੇ ਦਾ ਜਿਹੜਾ ਕੇਸ ਹੈ ਉਹਦਾ ਆਪਣਾ ਨਿੱਜੀ ਕੇਸ ਹੈ।
ਜੀ ਜੀ
ਉਹ ਇੱਕ ਲੇਡੀ ਨੇ, ਇੱਕ ਔਰਤ ਨੇ ਸ਼ਿਕਾਇਤ ਕੀਤੀ ਹੋਈ ਹੈ, ਉਸ ਤੇ ਕਾਰਵਾਈ ਉਸ ਤੇ ਹੋਣੀ ਸੀ।
ਜੀ ਜੀ
ਉਹ ਹੁਣ ਉਹ ਤਾਂ ਕਿ ਆੜ ਹੋਰ ਲੈ ਰਿਹਾ, ਉਹਦਾ ਪਾਰਟੀ ਨਾਲ ਕੋਈ ਲੈਣਾ ਦੇਣਾ ਨਹੀਂ। ਉਹਦਾ ਕੇਸ ਹੈਗਾ, ਇੱਕ ਔਰਤ ਨੇ ਸ਼ਿਕਾਇਤ ਕੀਤੀ ਹੈ, ਰੇਪ ਕੇਸ ਹੈ,
ਜੀ ਉਹ ਤਾਂ ਇਹ ਵੀ ਕਹਿੰਦੇ ਜੀ ਜੀ ਉਹ ਕੇਸ ਤਾਂ ਚਲੋ ਸਾਰੇ ਪੰਜਾਬ ਦੇ ਸਾਹਮਣੇ ਆ, ਲੇਕਿਨ ਉਹਨਾਂ ਨੇ ਇੱਕ ਗੱਲ ਆਖੀ ਸੀ ਆਪਣੇ ਬਿਆਨ ਦੇ ਵਿੱਚ ਕਿ ਸਾਡੀ ਵਿਧਾਇਕਾਂ ਦੀ, ਮੰਤਰੀਆਂ ਦੀ ਸੁਣੀ ਨਹੀਂ ਜਾਂਦੀ, ਅਫਸਰਾਂ ਦੇ ਕਹੇ ਤੇ ਚੱਲਦੇ ਨੇ।
ਐਸਾ ਕੁਝ ਨਹੀਂ ਹੈ।
ਜੀ ਜੀ
ਮੈਂ ਵੀ ਵਿਧਾਇਕ ਹਾਂ ਇੱਥੇ, ਸਾਡਾ ਸਾਰਾ ਕੰਮ ਹੋ ਰਿਹਾ
ਤਾਂ ਆਖਰੀ ਸਵਾਲ, ਕੀ ਤੁਹਾਡੇ ਹਲਕੇ ਚਮਕੌਰ ਸਾਹਿਬ ਦੇ ਕਿਸ ਤਰ੍ਹਾਂ ਦੇ ਹਾਲਾਤ ਨੇ?
ਹੈ ਜੀ।
ਚਮਕੌਰ ਸਾਹਿਬ ਹਲਕੇ ਦੇ ਕਿਸ ਤਰ੍ਹਾਂ ਦੇ ਹਾਲਾਤ ਨੇ?
ਬਹੁਤ ਦੇਖੋ, ਇੱਕ ਮਿੰਟ, ਆ ਜਿਹੜਾ ਤੁਸੀਂ ਅੱਜ ਦੇਖ ਰਹੇ ਹੋ ਇਹਦਾ ਕਾਰਨ ਹੈ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ।
ਜੀ ਜੀ ਜੀ
ਉਹਨਾਂ ਨੇ ਇੱਥੇ ਜਿਹੜੀ ਮਾਈਨਿੰਗ ਕੀਤੀ ਹੋਈ ਹੈ, ਸਾਰਾ ਪਾਣੀ ਜਿਹੜਾ ਉੱਧਰ ਜਾਣਾ ਚਾਹੀਦਾ ਇੱਧਰ ਆ ਗਿਆ।
ਜੀ
ਇਹ ਉਹਨਾਂ ਦਾ, ਇਹ ਅੱਜ ਜਿਹੜੀ ਅੱਜ ਚਮਕੌਰ ਸਾਹਿਬ ਹਲਕਾ ਜੇ ਭੁਗਤ ਰਿਹਾ, ਇਹ ਸਾਬਕਾ ਮੁੱਖ ਮੰਤਰੀ ਦੀ ਦੇਣ ਹੈ।
ਤਾਂ ਤੁਸੀਂ ਇਸ ਦਾ ਅੱਗੇ ਜਾ ਕੇ ਹੜ੍ਹਾਂ ਤੋਂ ਬਾਅਦ ਕੀ ਹੱਲ ਕਰੋਗੇ?
ਇਹਦਾ ਅਸੀਂ ਇੱਥੇ ਰੀਬਟਿੰਗ ਕਰਾਂਗੇ ਪੱਥਰਾਂ ਦੀ, ਪੂਰਾ ਡੇਢ ਦੋ ਕਿਲੋਮੀਟਰ ਪੱਥਰਾਂ
ਜੀ।
ਤਿੰਨ ਮਹੀਨੇ ਵਿੱਚ ਇੰਨਾ ਕੰਮ ਵੱਧ ਟਾਈਮ ਮਿਲ ਜਾਂਦਾ, ਭਾਵੇਂ ਹਾਰ ਜਾਣਾ ਤਾਂ ਤਿੰਨ ਮਹੀਨੇ 'ਚ ਐਡਾ ਕੰਮ ਕਰਤਾ।
ਦੀ ਉਹ ਬਣਾਵਾਂਗੇ, ਕਰਾਂਗੇ। ਅਗਲੀ ਵਾਰ ਇਹ ਹਾਲਾਤ ਨਹੀਂ ਹੋਣ ਦੇਵਾਂਗੇ।
ਤਾਂ ਇੱਥੋਂ ਦੇ ਵਿਧਾਇਕ ਡਾਕਟਰ ਚਰਨਜੀਤ ਸਿੰਘ ਦੇ ਨਾਲ ਗੱਲਬਾਤ ਕੀਤੀ ਹੈ, ਕਈ ਗੱਲਾਂ ਕੀਤੀਆਂ ਨੇ, ਕੇਂਦਰ ਸਰਕਾਰ ਨੂੰ ਲੈ ਕੇ ਉਹਨਾਂ ਨੇ ਸਵਾਲ ਚੁੱਕੇ ਨੇ। ਦੂਜੇ ਪਾਸੇ ਵਿਧਾਇਕ ਹਰਮੀਤ ਸਿੰਘ ਪਠਾਨ ਮਾਜਰਾ ਵਾਲੀ ਗੱਲ ਨੂੰ ਲੈ ਕੇ ਵੀ ਉਹਨਾਂ ਦੇ ਵੱਲੋਂ ਬਿਆਨ ਦਿੱਤਾ। ਪਾਸੇ ਦਿੱਲੀ ਤੋਂ ਸਰਕਾਰ ਚੱਲਣ ਵਾਲੇ ਸਵਾਲ ਦਾ ਵੀ ਜਵਾਬ ਉਹਨਾਂ ਨੇ ਦਿੱਤਾ ਏ। ਜੇ ਗੱਲ ਕੀਤੀ ਜਾਵੇ ਇਸ ਥਾਂ ਤੇ ਜਿਹੜੇ ਹਾਲਾਤ ਬਣੇ ਨੇ, ਇਸ ਤੇ ਉਹਨਾਂ ਨੇ ਸਾਬਕਾ ਸੀਐਮ ਚਰਨਜੀਤ ਚੰਨੀ ਤੇ ਇਲਜ਼ਾਮ ਨੇ ਜਿਹੜੇ ਉਹ ਨਜਾਇਜ਼ ਮਾਈਨਿੰਗ ਦੇ ਲਗਾਏ ਨੇ ਅਤੇ ਇਹ ਵੀ ਗੱਲ ਆਖੀ ਹੈ ਕਿ ਜਦੋਂ ਹੜ੍ਹ ਘਟ ਜਾਵੇਗਾ ਉਸ ਤੋਂ ਬਾਅਦ ਉਹ ਇੱਥੇ ਸਾਰਾ ਕੁਝ ਆ ਜਿਹੜਾ ਉਹ ਸਹੀ ਕਰਨਗੇ ਤੇ ਪੱਥਰਾਂ ਦਾ ਪੱਕਾ ਜਿਹੜਾ ਉਹ ਬੰਨ ਬਣਾਵਾਂਗੇ। ਤਾਂ ਕੈਮਰਾ ਪਰਸਨ ਗੁਰਪ੍ਰੀਤ ਸਿੰਘ ਗੋਪੀ ਨਾਲ ਮੈਂ ਬਲਵਿੰਦਰ ਸਿੰਘ ਢੀਂਡਸਾ, ਦਾ ਟੀਵੀ ਐਨ ਆਰ ਆਈ ਲਈ ਚਮਕੌਰ ਸਾਹਿਬ ਤੋਂ।